ਮਾੜੇ ਆਪਣੇ ਕਾਲੀ ਦੀ ਗੱਡ ਦੀ ਤੋਰ ਪੁੱਤ ਅੱਪੂ ਰਜਨੇ ਮਾੜੇ ਦੀ ਗੱਡ ਦੀ ਤੋਰ ਮਾੜੇ ਇਹ ਤਾਂ ਪੁੱਛ ਮਾੜੇ ਨੀ ਤਾਂ ਮਾੜੇ ਦੀ ਕਾਲੀ ਆਮੇ ਨੀ ਗੰਦੀ ਦੀ ਗੱਡ ਦੀ ਮਾੜੇ ਇਹ ਇਹ ਤਾਂ ਆਪ ਮਾੜੇ ਸ਼ੇਦੀ ਕਰਦੇ ਰੋਕੜਾ ਨਿੰਦੇ ਕੇ ਰੋਕੜਾ ਬੰਦਾ ਇਹ ਚੇਦਨਦਾ ਬਾਹਰ ਮੀ ਨੋਕੜਾ ਪਾਣੀ ਆ ਅੰਨ ਚੇਦਨਦਾ